ਕੋਈ ਚਾਰ ਕੁ ਗੱਲਾਂ ਕਰਦਾ।
ਮੁਖ ਮੋੜੀ ਮਰ ਜਾਂਦਾ ਜਦ ਪ੍ਰੀਤ ਹੁਲਾਰਾ ਦੇ, ਜਗ ਪ੍ਰੀਤਾਂ ਦਾ ਵਣਜਾਰਾ। ਤੇਰੇ ਨਾਮ ਨਾ ਚੱਲਣ ਸੁਵਾਸ ਮੇਰੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Mera Punjab News channel. Doctor B R Ambedkar Educational and Welfare Federation Sangrur ਵੱਲੋਂ ਆਯੋਜਿਤ ਡਾਕਟਰ ਅੰਬੇਡਕਰ ਵਜ਼ੀਫਾ ਪ੍ਰਤੀਯੋਗੀ ਪ੍ਰੀਖਿਆ ਵਿੱਚੋਂ ਮੈਰਿਟ 'ਚ ਆਏ ਬਲਾਕ ਸੁਨਾਮ 2 ਅਤੇ ਮੂਨਕ ਬਲਾਕ ਦੇ 10ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਦਿੜ੍ਹਬਾ ਦੇ ਨਿੱਜੀ ਪੈਲਸ ਵਿੱਚ ਵਜ਼ੀਫਾ ਰਾਸ਼ੀ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦੱਸਣਯੋਗ ਹੈ ਕਿ ਸਰਕਾਰੀ ਹਾਈ ਸਕੂਲ ਰੋਗਲਾ ਦੀ ਵਿਦਿਆਰਥਣ ਮਹਿਕ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ। ਸੋ ਮੈਰਿਟ ਵਿੱਚ ਪਹਿਲੇ 20 ਵਿਦਿਆਰਥੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਇਨਾਮ ਤਕਸੀਮ ਕੀਤੇ ਗਏ। ਹਰ ਸਾਲ ਦੀ ਤਰ੍ਹਾਂ ਵਿਦਿਆਰਥੀਆਂ ਨੂੰ ਪ੍ਰੇਰਨਾਮਈ ਭਾਸ਼ਣ ਸੁਣਨ ਦਾ ਮੌਕਾ ਮਿਲਿਆ। ਇਸ ਤੋਂ ਇਲਾਵਾ ਇਸ ਸਮਾਗਮ ਦੇ ਵਿੱਚ ਡਾਕਟਰ ਸਾਹਿਬ ਸਿੰਘ ਦੁਆਰਾ ਨਾਟਕ ਲੱਛੂ ਕਬਾੜੀਆ ਖੇਡਿਆ ਗਿਆ, ਜਿਸ ਨੇ ਸਮਾਗਮ ਦੀ ਸ਼ੋਭਾ ਨੂੰ ਚਾਰ ਚੰਨ ਲਾ ਦਿੱਤੇ ਤੇ ਸਰੋਤੇ ਇਸ ਨੂੰ ਦੇਖ ਕੇ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਵਗਾਉਣੋਂ ਨਾ ਰੋਕ ਸਕੇ ਅਤੇ ਪੂਰੇ ਧਿਆਨ ਨਾਲ ਤਕਰੀਬਨ 1 ਘੰਟਾ ਨਾਟਕ ਦੇਖਿਆ। ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ ਦੇ ਕਾਰਕੁਨ ਇਸ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਪਹੁੰਚੇ। ਫੈਡਰੇਸ਼ਨ ਦਾ ਮੁੱਖ ਮਕਸਦ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨਾ, ਕੈਰੀਅਰ ਸੰਬੰਧੀ ਗਾਈਡ ਕਰਨਾ ਅਤੇ ਸਿਵਲ ਸਰਵਿਸ, UPSC ਵਰਗੇ ਵੱਡੇ ਪੱਧਰ ਦੇ ਇਮਤਿਹਾਨ ਦੇਣ ਲਈ ਤਿਆਰ ਕਰਨਾ ਹੈ। ਸਮਾਗਮ ਵਿੱਚ ਵਿਸ਼ੇਸ਼ ਤੌਰ 'ਤੇ ਪਹੁੰਚੇ ਡਿਪਟੀ ਡਾਇਰੈਕਟਰ PES 1 ਕਰਦਿਆਂ ਕਿਹਾ।
ਮੈਂ ਬਤੌਰ Assistant Director School of Education ਦੇ ਵਿੱਚ ਕੰਮ ਕਰ ਰਿਹਾ, ਮੋਹਾਲੀ ਤੋਂ ਆਇਆ।
ਸਰ, ਜਿਵੇਂ ਇਹ ਐਜੂਕੇਸ਼ਨ ਸੁਸਾਇਟੀ ਹੈ ਜਿਹੜੀ ਕੰਮ ਕਰ ਰਹੀ ਹੈ, ਤੇ ਸਰਕਾਰ ਦੇ ਤੱਕ ਤੋਂ ਅਸੀਂ ਇਸ ਸੁਸਾਇਟੀ ਦੀ ਆਵਾਜ਼ ਨੂੰ ਕਿਵੇਂ ਪਹੁੰਚਾ ਸਕਦੇ ਜਾਂ ਐਜੂਕੇਸ਼ਨ ਡਿਪਾਰਟਮੈਂਟ ਤੱਕ ਇਹਨੂੰ ਕਿਵੇਂ ਲੈ ਜਾ ਸਕਦੇ ਹੋ, ਤਾਂ ਕਿ ਬੱਚੇ ਜਿਹੜੇ ਹੋਰ ਅੱਗੇ ਆਉਣ ਤੇ ਉਹਨਾਂ ਦਾ ਹੋਰ ਭਲਾ ਹੋ ਸਕੇ ਤੇ ਹੋਰ ਅੱਗੇ ਵੱਧ ਸਕਣ?
ਬਿਲਕੁਲ, ਜਿਸ ਤਰ੍ਹਾਂ ਕਿ ਸਾਨੂੰ ਪਤਾ ਹੈ ਵੀ ਇਸ ਟਾਈਮ ਜੋ ਐਜੂਕੇਸ਼ਨ ਹੈ ਗਵਰਨਮੈਂਟ ਦੀ ਪ੍ਰਾਇਓਰਿਟੀ ਹੈਗੀ ਔਰ ਇਸ ਤਰ੍ਹਾਂ ਦੇ ਸਾਡੇ ਜਿਹੜੇ ਸੂਝਵਾਨ ਸਾਡੇ ਇਸ ਕਲੱਬ ਦੇ ਮੈਂਬਰਾਂ ਹੈਗੇ ਨੇ, ਉਹਨਾਂ ਵੱਲੋਂ ਬਹੁਤ ਵਧੀਆ ਇਹ ਕੰਮ ਕੀਤਾ ਜਾ ਰਿਹਾ, ਠੀਕ ਹੈ। ਅਤੇ ਇਹ ਇਸ ਤਰ੍ਹਾਂ ਦੇ ਜਿਹੜੇ ਸਾਡੇ ਜਦੋਂ ਸੁਸਾਇਟੀ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ ਤਾਂ ਸਰਕਾਰ ਨੂੰ ਵੀ ਲੱਗਦਾ ਵੀ ਹਾਂ, ਜਿਸ ਤਰ੍ਹਾਂ ਉਹਨਾਂ ਵੱਲੋਂ ਨਵੇਂ ਨਵੇਂ ਪ੍ਰੋਜੈਕਟ ਚਲਾਏ ਜਾ ਰਹੇ ਨੇ, ਵੀ ਇਹ ਸਾਡੇ ਜਿਹੜੇ ਮੈਂਬਰ ਵਗੈਰਾ ਹੈਗੇ ਨੇ, ਸਾਡੇ ਡਾਕਟਰ BR Ambedkar club ਹੈਗਾ ਜਿਹੜਾ, ਇਹਨਾਂ ਵੱਲੋਂ ਹਰ ਸਾਲ ਇਸ ਤਰ੍ਹਾਂ ਦੇ ਜਿਹੜੇ ਪ੍ਰਤੀਯੋਗਤਾਵਾਂ ਕਰਾ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਔਰ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਤਾਂ ਕਿ ਉਹ ਅੱਗੇ ਨੂੰ ਹੋਰ ਉੱਚੀਆਂ ਮੰਜ਼ਿਲਾਂ 'ਤੇ ਜਾਣ।
ਇਸ ਤਰ੍ਹਾਂ ਹੀ ਇਸ ਸੰਸਥਾ ਦੇ ਕਾਰਕੁਨ ਲੈਕਚਰਰ ਜੁਗਰਾਜ ਸਿੰਘ ਨੇ ਵੀ ਆਪਣੇ ਵਿਚਾਰ ਰੱਖੇ।
ਦੋ ਬਲਾਕਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ ਸੀ, ਸੁਨਾਮ 2 ਤੇ ਮੂਨਕ ਬਲਾਕ। ਦੋਨਾਂ ਬਲਾਕਾਂ ਦੇ ਸਰਕਾਰੀ ਹਾਈ ਸਕੂਲ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ 10ਵੀਂ ਜਮਾਤ ਦੇ ਵਿਦਿਆਰਥੀਆਂ ਨੇ ਭਾਗ ਲਿਆ ਸੀ।
ਕਿੰਨੇ ਬੱਚੇ ਸੀ?
ਬੱਚਿਆਂ ਦੀ ਗਿਣਤੀ ਲਗਭਗ 300 ਦੇ ਕਰੀਬ ਸੀ ਜੀ।
ਜੀ ਜੀ।
ਹਾਂਜੀ, ਕਿਉਂਕਿ ਸਕੂਲ ਕਾਫੀ ਨੇਗੇ, ਇੱਕ ਬਲਾਕ ਦੇ ਵਿੱਚ ਲਗਭਗ 20-21 ਸਕੂਲ 22 ਬਣਦੇ ਸੀਗੇ।
ਜੀ। ਜੀ ਜੀ।
ਸੋ 45-46 ਸਕੂਲਾਂ ਦੇ ਲਗਭਗ ਵਿਦਿਆਰਥੀ ਪਹੁੰਚੇ ਸੀ।
ਕੀ ਇਹ ਤੇ ਸਰਕਾਰੀ ਜਾਂ ਪ੍ਰਾਈਵੇਟ ਸਕੂਲਾਂ ਦੇ ਦੋਨੇ ਸਕੂਲਾਂ ਦੇ ਵਿੱਚ ਭਾਗ ਲੈ ਸਕਦੇ ਇਕੱਲੇ ਸਰਕਾਰੀ?
ਨਹੀਂ ਜੀ, ਸਿਰਫ ਸਰਕਾਰੀ ਸਕੂਲ ਦੇ ਵਿਦਿਆਰਥੀ ਹੀ ਇਹਦੇ ਵਿੱਚ ਭਾਗ ਲੈ ਸਕਦੇ ਨੇ, ਕਿਉਂਕਿ ਜਿਹੜੇ ਲੋੜਵੰਦ ਵਿਦਿਆਰਥੀ ਨੇ ਅਸੀਂ ਉਹਨਾਂ ਦੀ ਹੈਲਪ ਦੇ ਲਈ ਇਹ ਤਹੱਈਆ ਕਰ ਰਹੇ ਹਾਂ ਜਾਂ ਇਹ ਛੋਟਾ ਜਿਹਾ ਕਦਮ ਜਿਹੜਾ ਚੱਕਿਆ ਜਾ ਰਿਹਾ ਸੰਸਥਾ ਦੇ ਵੱਲੋਂ।
ਜੀ। ਅਤੇ ਜਿਹੜੇ ਬੱਚਿਆਂ ਨੂੰ ਰਾਸ਼ੀ ਫਲ ਦਿੱਤਾ ਜਾਂਦਾ ਹੈ, ਜਿਹੜੇ ਫਸਟ ਸੈਕਿੰਡ ਨੂੰ ਕਿੰਨਾ ਫਲ ਦਿੱਤੀ ਜਾਂਦੀ ਰਾਸ਼ੀ?
ਫਸਟ ਪ੍ਰਾਈਜ਼ 5100 ਦਿੱਤਾ ਜਾਂਦਾ ਜੀ, ਸੈਕਿੰਡ ਪ੍ਰਾਈਜ਼ 4100 ਰੁਪਏ ਦਿੱਤਾ ਜਾਂਦਾ, ਥਰਡ ਨੂੰ 3100 ਰੁਪਇਆ। ਉਸ ਤੋਂ ਬਾਅਦ ਵਾਲੀਆਂ ਜਿਹੜੀਆਂ ਪੁਜ਼ੀਸ਼ਨਾਂ ਨੇ ਉਹ ਬੱਚਿਆਂ ਨੂੰ 11-1100 ਰੁਪਏ ਦਿੱਤਾ ਜਾਂਦਾ। ਇਸ ਤੋਂ ਇਲਾਵਾ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ ਅਤੇ ਬੱਚਿਆਂ ਨੂੰ ਸਰਟੀਫਿਕੇਟ ਦਿੱਤਾ ਜਾਂਦਾ ਉਹਨਾਂ ਦੇ ਸਨਮਾਨ ਚਿੰਨ੍ਹ ਦੇ ਲਈ।
ਬੱਚੇ ਨੂੰ ਅੱਗੇ ਪੜ੍ਹਨ ਦੇ ਲਈ ਕੋਈ ਹੋਰ ਸੰਸਥਾ ਵੱਲੋਂ ਹੈਲਪ ਕੀਤੀ ਜਾਂਦੀ ਹੈ?
ਉਹਨਾਂ ਨੂੰ ਪੜ੍ਹਨ ਦੇ ਲਈ ਸੰਸਥਾ ਦਾ ਇਹ ਹੈਗਾ ਵੀ ਜਦੋਂ ਵੀ ਉਹ ਅੱਗੇ ਕਿਸੇ ਟਰੈਕ 'ਤੇ ਵੀ ਜਾਂਦੇ ਨੇ ਜਾਂ ਕਿਸੇ ਵੀ ਫੀਲਡ 'ਚ ਜਾ ਰਹੇ ਨੇ ਤਾਂ ਸੰਸਥਾ ਉਹਨਾਂ ਦੇ ਨਾਲ ਖੜ੍ਹੀ ਆ। ਉਹਨਾਂ ਨੂੰ ਗਾਈਡੈਂਸ ਦੀ ਲੋੜ ਪੈਂਦੀ ਆ ਤਾਂ ਵੀ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਕੈਰੀਅਰ ਸੰਬੰਧੀ ਉਹਨਾਂ ਨੂੰ ਕੋਈ ਵੀ ਕਿਤੇ ਐਡਮਿਸ਼ਨ, ਉਹਨਾਂ ਨੇ ਦਾਖਲਾ ਲੈਣਾ ਗਾ, ਕੋਈ ਵੀ ਦਿੱਕਤ ਦੇ ਲਈ ਸੰਸਥਾ ਉਹਨਾਂ ਦੇ ਨਾਲ ਖੜ੍ਹੀ ਆ ਹਮੇਸ਼ਾ।
Okay, thank you.
Mera Punjab News ਲਈ ਰਜਿੰਦਰ ਸਿੰਘ ਗੁਜਰਾ।